ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਸੂਜੀ ਦੇ ਦਹੀਂ ਭੱਲੇ ਬਣਾਵਾਂਗੇ, ਉਹ ਵੀ ਸਿਰਫ 10-15 ਮਿੰਟ ਵਿੱਚ ਤਿਆਰ ਹੋ ਜਾਂਦੇ ਆ। ਚਲੋ ਜੀ, ਆਪਾਂ ਕਰਦੇ ਹਾਂ ਆਪਣੀ ਵੀਡੀਓ ਸਟਾਰਟ। ਇਹ ਆਪਾਂ ਡੋਂਗਾ ਲੈ ਲਿਆ ਤੇ ਇਹ ਆਪਾਂ ਇੱਕ ਕੌਲੀ ਸੂਜੀ ਦੀ ਲਈ ਆ। ਇਹ ਵਾਲੀ ਜਿਹੜੀ ਜਮਾਂ ਬਰੀਕ ਵਾਲੀ ਸੂਜੀ ਆ, ਇਹ ਆਪਾਂ ਇਹਦੇ ਵਿੱਚ ਪਾ ਲਾਂਗੇ। ਤੇ ਆਪਾਂ ਇੱਕ ਕੌਲੀ ਇਹ ਦਹੀਂ ਦੀ ਲਈ ਹੈ, ਉਹ ਵੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਲਾਂਗੇ। ਦਹੀਂ ਨੂੰ ਨਾ ਚੰਗੀ ਤਰ੍ਹਾਂ ਫੈਂਟ ਕੇ ਲੈਣਾ। ਮੈਂ ਪਹਿਲਾਂ ਫੈਂਟ ਲਈ ਸੀ ਦਹੀਂ। ਹੁਣ ਆਪਾਂ ਇਹਦੇ ਵਿੱਚ ਇਹ ਥੋੜਾ ਜਿਹਾ ਅਦਰਕ ਆ, ਇੱਕ ਚਮਚ, ਆਪਾਂ ਇਹਨੂੰ ਕੱਦੂਕਸ਼ ਕਰ ਲਿਆ ਸੀ, ਤੇ ਦੋ ਹਰੀਆਂ ਬਰੀਕ ਮਿਰਚਾਂ ਹੈਗੀਆਂ, ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਤੇ ਅੱਧਾ ਚਮਚ ਆਪਾਂ ਨਮਕ ਪਾ ਦਿਆਂਗੇ ਇਹਦੇ ਵਿੱਚ। ਹੁਣ ਨਾ ਆਪਾਂ ਇਹਨੂੰ ਸਾਰੇ ਨੂੰ ਹਿਲਾ ਲਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਮਿਕਸ ਕਰਕੇ ਤੇ ਆਪਾਂ ਨਾ ਇਹਨੂੰ 15 ਮਿੰਟ ਵਾਸਤੇ ਰੈਸਟ ਤੇ ਰੱਖਾਂਗੇ। 10 ਜਾਂ 15 ਮਿੰਟ ਵਿੱਚ ਇਹ ਫੁੱਲ ਜੂਗੀ। ਹੁਣ ਆਪਾਂ ਇਹਨੂੰ ਢੱਕਣ ਨਾਲ ਢੱਕ ਕੇ ਰੱਖ ਦਿੰਨੇ ਆ। ਲਓ ਜੀ, ਆਪਾਂ ਨੂੰ 15 ਮਿੰਟ ਹੋ ਗਏ ਇਹਨੂੰ ਰੱਖੇ ਹੋਏ ਨੂੰ। ਚੰਗੀ ਤਰ੍ਹਾਂ ਇਹ ਫੁੱਲ ਗਿਆ ਬੈਟਰ, ਆ ਦੇਖੋ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਇੰਨਾ ਕੁ ਆ ਸਿਰਫ, ਤੁਸੀਂ ਇਨੋ ਪਾ ਸਕਦੇ ਆ ਜਾਂ ਮਿੱਠਾ ਸੋਡਾ ਪਾ ਸਕਦੇ ਆ। ਇਹਨੂੰ ਵੀ ਆਪਾਂ ਜਦੋਂ ਆਪਾਂ ਬਣਾਉਣਾ ਨਾ, ਇਹ ਆਪਾਂ ਉਦੋਂ ਹੀ ਪਾਉਣਾ, ਉਦੋਂ ਪਹਿਲਾਂ ਨਹੀਂ ਪਾਉਣਾ ਹੈਗਾ। ਜਦੋਂ ਆਪਾਂ ਸਾਰੀ ਤਿਆਰੀ ਕਰ ਲਈ, ਉਦੋਂ ਪਾਉਣਾ ਆਪਾਂ ਇਹਨੂੰ। ਇਸ ਤਰ੍ਹਾਂ ਕਰਕੇ ਪੂਰੀ ਤਰ੍ਹਾਂ ਵਧੀਆ ਫੁੱਲ ਗਿਆ ਆਪਣਾ। ਸੂਜੀ ਤੇ ਦਹੀਂ ਇੱਕੋ ਬਰਾਬਰ ਮਾਤਰਾ 'ਚ ਲਈ ਜਾਵੇ ਤਾਂ ਫਿਰ ਬਹੁਤ ਹੀ ਵਧੀਆ ਬਣ ਜਾਂਦੇ ਆ ਇਹ। ਇੱਧਰ ਤੇਲ ਰੱਖ ਲਿਆ ਗਰਮ ਕਰਨ ਨੂੰ। ਇਹ ਆਪਾਂ ਨਾ ਕਿਸ਼ਮਿਸ਼ ਲਈ ਆ ਦਹੀਂ ਭੱਲਿਆਂ ਦੇ ਵਿੱਚ ਪਾਉਣ ਵਾਸਤੇ। ਇਹ ਆਪਾਂ ਇਸ ਤਰ੍ਹਾਂ ਕੌਲੀ ਲੈ ਲਈ ਇੱਕ, ਇਹ ਵਾਲੀ ਸਟੀਲ ਦੀ ਖਾਲੀ ਕੌਲੀ ਆ। ਇਹ ਆਪਾਂ ਇਹਦੇ ਉੱਤੇ ਮਲਮਲ ਦਾ ਕੱਪੜਾ ਰੱਖ ਲਾਂਗੇ ਇਸ ਤਰ੍ਹਾਂ ਕਰਕੇ। ਥੋੜਾ ਜਿਹਾ ਐਂ ਕਰ ਲਾਂਗੇ ਆਪਾਂ ਇਹਨੂੰ ਇਸ ਤਰ੍ਹਾਂ। ਹੁਣ ਨਾ ਆਪਾਂ ਇਹਨੂੰ ਥੋੜਾ ਗਿੱਲਾ ਕਰ ਲਾਂਗੇ, ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰ ਲਾਂਗੇ। ਐਂ ਹੋ ਗਿਆ ਗਿੱਲਾ।
ਥੋੜ੍ਹੀ ਜਿਹੀ ਆਂਚ ਵਧਾਵਾਂਗੇ, ਹਲਕੀ ਜਿਹੀ। ਹੁਣ ਨਾ ਆਪਾਂ ਇਹਦੇ ਉੱਤੇ ਜਿਹੜਾ ਇਹ ਬੈਟਰ ਆ, ਇਹ ਪਾਵਾਂਗੇ ਇਸ ਤਰ੍ਹਾਂ ਕਰਕੇ ਚਮਚ ਦੀ ਮਦਦ ਨਾਲ। ਛੋਟਾ ਵੱਡਾ ਜਿੱਡਾ ਤੁਸੀਂ ਬਣਾਉਣਾ, ਓਨਾ ਤੁਸੀਂ ਬਣਾ ਸਕਦੇ ਆ। ਇਹ ਆਪਾਂ ਇਹਦੇ ਵਿੱਚ ਇਹ ਦੋ ਕਿਸ਼ਮਿਸ਼ ਪਾ ਦਿਆਂਗੇ ਇਸ ਤਰ੍ਹਾਂ ਕਰਕੇ, ਤੇ ਥੋੜ੍ਹਾ ਜਿਹਾ ਬੈਟਰ ਆਪਾਂ ਹੋਰ ਪਾ ਦਾਂਗੇ ਇਸ ਤਰ੍ਹਾਂ ਕਰਕੇ। ਜ਼ਿਆਦਾ ਮੋਟਾ ਵੀ ਨਹੀਂ ਬਣਾਉਣਾ ਤੇ ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ। ਹੁਣ ਨਾ ਆਪਾਂ ਥੋੜ੍ਹਾ ਜਿਹਾ ਪਾਣੀ ਦਾ ਹੱਥ ਲਾ ਕੇ ਇਸ ਤਰ੍ਹਾਂ ਕਰਕੇ ਇਹਨੂੰ ਇੱਕ ਸਾਰ ਕਰ ਲਾਂਗੇ, ਇੰਝ ਕਰਕੇ। ਇਹ ਜਿਹੜਾ ਅਣਜਾਣ ਆ, ਜਿਸ ਤਰ੍ਹਾਂ ਬੱਚੇ ਆ ਨਾ ਜਿੰਨਾ, ਉਹ ਵੀ ਬਣਾ ਸਕਦੇ ਆ ਇਹਨੂੰ। ਹੁਣ ਆਪਾਂ ਦੇਖਦੇ ਹਾਂ ਜੀ, ਕੜਾਹੀ ਪੂਰੀ ਤਰ੍ਹਾਂ ਸੇਕ ਆ ਗਿਆ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਪਾਣੀ ਦਾ ਹੱਥ ਲਾਵਾਂਗੇ, ਇਸ ਤਰ੍ਹਾਂ ਪਾਣੀ ਦਾ ਹੱਥ ਲਾ ਕੇ ਇਹਨੂੰ ਆਪਾਂ ਐਂ ਲਾ ਲਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਐਂ ਨਾਲ ਪਾ ਦਿਆਂਗੇ। ਹਲਕੇ ਜਿਹੇ ਹੱਥਾਂ ਨਾਲ ਪਾਉਣਾ। ਫਿਰ ਆਪਾਂ ਇਹਨੇ ਐਂ ਹੀ ਬੈਟਰ ਪਾ ਦਿਆਂਗੇ। ਐਵੇਂ ਦੋ ਦਾਖਾਂ ਪਾਵਾਂਗੇ, ਇੱਕ ਜਾਂ ਦੋ ਤੁਸੀਂ ਪਾਉਣੀਆਂ ਪਾ ਸਕਦੇ ਆ, ਨਹੀਂ ਪਾਉਣੀਆਂ ਨਾ ਪਾਓ। ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਪਾਉਣਾ ਚਾਹੁੰਦੇ ਆ ਜਾਂ ਨਹੀਂ ਪਾਉਣਾ ਚਾਹੁੰਦੇ। ਹੁਣ ਇਹਨੂੰ ਆਪਣਾ ਹਲਕਾ ਜਿਹਾ ਬਰਾਊਨ ਹੋ ਗਿਆ, ਹੁਣ ਆਪਾਂ ਇਹਨੂੰ ਪਲਟ ਦਿਆਂਗੇ ਇਸ ਤਰ੍ਹਾਂ। ਹੁਣ ਆਪਾਂ ਇੱਧਰ ਵੀ ਪਾਣੀ ਦਾ ਹੱਥ ਲਾ ਲਾਂਗੇ ਫਿਰ ਇਸ ਤਰ੍ਹਾਂ ਕਰਕੇ। ਸਾਵਧਾਨੀ ਨਾਲ ਪਾਉਣਾ ਪੂਰੀ ਤਰ੍ਹਾਂ। ਕਈ ਵਾਰ ਇਸ ਤਰ੍ਹਾਂ ਹੁੰਦਾ ਨਾ ਕਿ ਤੇਲ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੋ ਜੇ ਤਾਂ ਫਿਰ ਉਹ ਨਾ ਇਹਦੀ ਸ਼ੇਪ ਨਹੀਂ ਸਹੀ ਬਣਦੀ ਹੈਗੀ। ਬਿਲਕੁਲ ਬਰਾਊਨ ਹੋ ਗਿਆ ਆਪਣਾ, ਬਣ ਗਿਆ। ਤੇ ਹੁਣ ਇਹਨੂੰ ਵੀ ਆਪਾਂ ਪਲਟ ਦਿੰਦੇ ਹਾਂ। ਇਹ ਥੋੜ੍ਹਾ ਜਿਹਾ ਨਾ ਆਪਣੇ ਤੋਂ ਵੱਡਾ ਬਣ ਗਿਆ। ਹੁਣ ਆਪਾਂ ਫੇਰ ਇਸ ਤਰ੍ਹਾਂ ਹੀ ਬਣਾਵਾਂਗੇ। ਬਸ ਇਸ ਤਰ੍ਹਾਂ ਹੀ ਬਣਾਈ ਜਾਣਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਹਲਕੀ ਅੱਗ ਤੇ ਬਣਾਉਣਾ, ਬਹੁਤ ਜ਼ਿਆਦਾ ਨਹੀਂ ਵੀ ਤੇਜ਼ ਨਹੀਂ ਹੋਣੀ ਚਾਹੀਦੀ ਅੱਗ। ਆਹ ਦੇਖੋ, ਮੈਂ ਨਾ ਇਸ ਤਰ੍ਹਾਂ ਕਰਕੇ ਪਾਉਂਦੀ ਹਾਂ। ਗੱਲਾਂ ਗੱਲਾਂ ਦੇ ਵਿੱਚ ਤੁਹਾਡੇ ਨਾਲ ਮੈਂ ਸਾਰੇ ਹੀ ਬਣਾ ਲਏ।
ਵੱਡੇ ਬਣਾਉਣੇ ਵੱਡੇ ਬਣਾ ਸਕਦੇ, ਛੋਟੇ ਬਣਾਉਣੇ ਛੋਟੇ ਬਣਾ ਸਕਦੇ। ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੱਡੇ ਬਣਾਉਣੇ ਆ। ਮਿੱਠਾ ਸੋਡਾ ਜਾਂ ਇਨੋ ਤੁਸੀਂ ਉਦੋਂ ਹੀ ਪਾਉਣੀ ਆ ਜਦੋਂ ਤੁਸੀਂ ਇਹਨੂੰ ਬਣਾਉਣ ਲੱਗਣਾ, ਉਸ ਤੋਂ ਪਹਿਲਾਂ ਨਹੀਂ ਪਾਉਣੀ। ਇਹ ਹੱਥ ਨਾਲ ਮੈਂ ਪਾ ਕੇ ਤਾਂ ਦਿਖਾਇਆ ਸੀ ਕਿ ਜਿਹੜੇ ਬੱਚੇ ਅਣਜਾਣ ਆ, ਹਜੇ ਹੁਣੇ ਹੁਣੇ ਰਸੋਈ ਦੇ ਵਿੱਚ ਕੰਮ ਕਰਨ ਲੱਗੇ ਆ, ਤੇ ਉਹਨਾਂ ਦੇ ਕਈ ਵਾਰੀ ਨਾ ਹੱਥ ਤੋਂ ਤੇਲ ਵਗੈਰਾ ਪੈ ਜਾਂਦਾ, ਤੇ ਇਸ ਕਰਕੇ ਉਹ ਸੌਖਾ ਤਰੀਕਾ। ਹੁਣ ਥੋੜ੍ਹੀ ਜਿਹੀ ਹਲਕੀ, ਜੇ ਤੁਹਾਨੂੰ ਲੱਗਦਾ ਤੇਜ਼ ਹੋ ਗਿਆ ਤਾਂ ਹਲਕੀ ਜਿਹੀ ਗਾਂਹ ਵਧਾ ਘਟਾ ਸਕਦੇ ਹੋ ਤੁਸੀਂ। ਸਾਰੇ ਇਸ ਤਰ੍ਹਾਂ ਹੀ ਬਣਾ ਸਕਦੇ ਆ। ਇਹਨਾਂ ਨੂੰ ਕਾਫੀ ਦਿਨ, 4-5 ਦਿਨ ਲੰਘ ਜਾਂਦੇ ਫਰਿੱਜ ਦੇ ਵਿੱਚ ਵੀ। ਤੁਸੀਂ ਬਣਾ ਕੇ ਰੱਖਦੇ ਆ ਨਾ ਇਹਨੂੰ, ਏਅਰ ਟਾਈਟ ਡੱਬੇ ਦੇ ਵਿੱਚ ਰੱਖ ਦਿਓ ਤੇ ਜਦੋਂ ਤੁਹਾਡਾ ਦਿਲ ਕਿਤੇ ਕਰੇ ਉਦੋਂ ਤੁਸੀਂ ਇੰਜੋਏ ਕਰ ਸਕਦੇ ਆ। ਜੇ ਕੋਈ ਪਾਰਟੀ ਵਗੈਰਾ ਹੈਗੀ, ਕੋਈ ਜਨਮ ਦਿਨ ਪਾਰਟੀ ਹੈ ਤੁਹਾਡੇ ਘਰ, ਉਦੋਂ ਪਹਿਲਾਂ ਵੀ ਤੁਸੀਂ ਬਣਾ ਕੇ ਰੱਖ ਸਕਦੇ ਆ। ਬਸ ਇਹਨੂੰ ਸਰਵ ਉਦੋਂ ਕਰਨਾ ਜਦੋਂ, ਪਾਣੀ ਦੇ ਵਿੱਚ ਉਦੋਂ ਪਾਉਣਾ ਜਦੋਂ ਤੁਸੀਂ ਸਰਵ ਕਰਨਾ ਇਹਨੂੰ। ਘਰੇ ਹਰ ਚੀਜ਼ ਬਣੀ ਆਪਾਂ ਨੂੰ ਇਹ ਪਤਾ ਹੁੰਦਾ ਸਾਫ਼ ਸੁਥਰੇ ਤਰੀਕੇ ਨਾਲ ਬਣੀ ਹੁੰਦੀ ਆ, ਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ ਤੇ ਨਾਲੇ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਉਂਦੀ ਆ ਤਾਂ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਲਓ ਜੀ, ਆਪਣੇ ਸੂਜੀ ਦੇ ਸਾਰੇ ਜਿਹੜੇ ਹੈਗੇ ਦਹੀਂ ਭੱਲੇ, ਇਹ ਬਣ ਕੇ ਹੋ ਗਏ ਤਿਆਰ। ਗੈਸ ਆਪਾਂ ਕਰ ਦਿੰਨੇ ਹਾਂ ਬੰਦ ਤੇ ਅਗਲੀ ਤਿਆਰੀ ਆਪਾਂ ਹੁਣ ਕਰਦੇ ਹਾਂ। ਆਪਾਂ ਨੇ ਇੱਧਰ ਪਾਣੀ ਲੈ ਲਿਆ, ਇਹ ਵਾਲਾ ਪਾਣੀ ਲੈ ਕੇ ਤੇ ਇਹਦੇ ਵਿੱਚ ਨਾ ਹੁਣ ਆਪਾਂ ਸਰਵ ਕਰਨੇ ਆ ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ। ਇਹ ਗੁਣਗੁਣਾ ਜਿਹਾ ਪਾਣੀ ਆ। ਜਿੰਨੇ ਤੁਸੀਂ ਖਾਣੇ ਆ ਓਨੇ ਵਿੱਚ ਪਾ ਸਕਦੇ ਆ, ਬਾਕੀ ਤੁਸੀਂ ਏਅਰ ਟਾਈਟ ਡੱਬੇ ਦੇ ਵਿੱਚ ਰੱਖ ਦਿਓ। ਇਹਨੂੰ 2-4 ਮਿੰਟ ਵਾਸਤੇ ਆਪਾਂ ਰੱਖ ਦਿੰਨੇ ਆ। ਹੁਣ ਆਪਣੇ 4-5 ਮਿੰਟ ਹੋ ਗਏ ਤੇ ਆਪਾਂ ਨਾ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਹਲਕੇ ਜਿਹੇ ਹੱਥਾਂ ਨਾਲ ਇਹਨਾਂ ਨੂੰ ਦਬਾ ਕੇ ਇਹਨੂੰ ਕੱਢ ਦਿਆਂਗੇ, ਐਂ ਕਰਕੇ। ਸਾਰੇ ਆਪਾਂ ਐਂ ਕੱਢ ਲਾਂਗੇ। ਬਹੁਤ ਪੋਲੇ ਪੋਲੇ ਬਣੇ ਆ, ਅੰਦਰ ਤੱਕ ਪੱਕੇ, ਨਾਲੇ ਸੌਫਟ ਬਹੁਤ ਆ। ਇਹਦੇ ਉੱਤੇ ਜਿਹੜੀ ਤੁਸੀਂ ਦਹੀਂ ਪਾਉਣੀ ਹੈ ਨਾ, ਉਹ ਪੂਰੀ ਤਰ੍ਹਾਂ ਠੰਡੀ ਹੋਵੇ।
ਨਾ ਸੌਫਟ ਹੋ ਗਿਆ ਨਾ, ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਰੱਖਤਾ। ਤੇ ਹੁਣ ਨਾ ਆਪਾਂ ਇਹਦੇ ਉੱਤੇ ਦਹੀਂ ਪਾਉਂਦੇ ਆ। ਇਹ ਨਾ ਪੂਰੀ ਠੰਡੀ ਹੈ ਦਹੀਂ, ਇਸ ਤਰ੍ਹਾਂ ਕਰਕੇ। ਪੂਰੀ ਚੰਗੀ ਤਰ੍ਹਾਂ ਠੰਡੀ ਕਰਕੇ ਚੰਗੀ ਤਰ੍ਹਾਂ ਪਾਓ ਇਹਦੇ ਉੱਤੇ, ਜਿਹੜੇ ਸਾਰੇ ਇਸ ਤਰ੍ਹਾਂ ਪੂਰੀ ਤਰ੍ਹਾਂ ਭਿੱਜ ਜਾਣ, ਫੇਰ ਹੀ ਸਵਾਦ ਲੱਗਦਾ ਇਹ। ਇਸ ਤਰ੍ਹਾਂ ਕਰਕੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਤੇ ਇਹ ਵਾਲੀ ਇਮਲੀ ਦੀ ਲਾਲ ਚਟਨੀ ਪਾਵਾਂਗੇ। ਇਹ ਮੇਰੀ ਘਰ ਦੀ ਬਣੀ ਹੋਈ ਆ। ਨਾਲ ਹੀ ਆਪਾਂ ਹਰੀ ਚਟਨੀ ਪਾ ਦਿਆਂਗੇ, ਧਨੀਏ ਪੁਦੀਨੇ ਦੀ ਆ। ਹੁਣ ਨਾ ਆਪਾਂ ਇਹਦੇ ਉੱਤੇ ਇਹ ਵਾਲਾ ਜਿਹੜਾ ਹੈਗਾ ਭੁਜੀਆ, ਇਹ ਪਾਵਾਂਗੇ। ਜਿੰਨਾ ਤੁਸੀਂ ਪਾਉਣਾ ਓਨਾ ਪਾ ਸਕਦੇ ਹੋ। ਹੁਣ ਆਪਾਂ ਇਹਦੇ ਉੱਤੇ ਅਨਾਰ ਦੇ ਦਾਣੇ ਪਾਵਾਂਗੇ ਇਸ ਤਰ੍ਹਾਂ ਕਰਕੇ। ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਕੋਲੇ ਹੈਗੀਆਂ ਉਹ ਤੁਸੀਂ ਪਾ ਸਕਦੇ ਆ, ਜਿਹੜੀ ਨਹੀਂ ਹੈਗੀ ਉਹ ਸਕਿੱਪ ਕਰ ਸਕਦੇ ਆ। ਲੇਕਿਨ ਚਟਨੀ ਤੇ ਦਹੀਂ ਇਹ ਤਾਂ ਜ਼ਰੂਰੀ ਹੈ ਇਹਦੇ ਵਿੱਚ, ਚਟਣੀਆਂ ਤਾਂ। ਹੁਣ ਆਪਾਂ ਇਹਦੇ ਉੱਤੇ ਨਾ ਹਲਕਾ ਜਿਹਾ ਨਮਕ ਪਾਵਾਂਗੇ ਇਸ ਤਰ੍ਹਾਂ ਕਰਕੇ, ਬਿਲਕੁਲ ਹਲਕਾ ਜਿਹਾ ਪਾਉਣਾ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਪਾ ਦਿਆਂਗੇ, ਇਹਦੇ ਨਾਲ ਨਾ ਸੋਹਣਾ ਲੱਗਦਾ। ਥੋੜ੍ਹਾ ਜਿਹਾ ਆਪਾਂ ਇਹ ਜੀਰਾ ਪਾਊਡਰ ਭੁੰਨਿਆ ਹੋਇਆ ਪਾਵਾਂਗੇ, ਮੇਨ ਟੇਸਟ ਇਸੇ ਦਾ ਹੀ ਹੈ। ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾ ਦਿਆਂਗੇ।
ਲਓ ਜੀ, ਹਲਕੀ ਜਿਹੀ ਆਪਾਂ ਹੋਰ ਇੱਤੇ ਦੀ ਮਿੱਠੀ ਚਟਣੀ ਪਾ ਦਿੰਨੇ ਆ। ਲਓ ਜੀ, ਆਪਣੀ ਟਰੇ ਬਣ ਕੇ ਤਿਆਰ ਹੋ ਗਈ ਆ। ਇਹ ਆਪਣੀ ਰੈਸਪੀ ਬਹੁਤ ਹੀ ਵਧੀਆ ਬਣੀ ਆ। ਆ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਬਹੁਤ ਹੀ ਸੌਫਟ ਆ। ਆ ਦੇਖੋ, ਇਸ ਤਰ੍ਹਾਂ ਕਰਕੇ ਬਹੁਤ ਹੀ ਜ਼ਿਆਦਾ ਸੌਫਟ ਬਣੇ ਆ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।